ਪ੍ਰਤਾਪ ਬਾਜਵਾ ਨੂੰ ਲੈ ਕੇ ਬੜੇ ਸਵਾਲ ਖੜੇ ਹੋਣ ਲੱਗ ਗਏ ਆ ਅਚਾਨਕ ਪ੍ਰਤਾਪ ਬਾਜਵਾ ਕਿੱਧਰ ਵੱਲ ਨੂੰ ਜਾਣ ਲੱਗੇ ਨੇ ਇਹਦੀਆਂ ਚਰਚਾਵਾਂ ਚੱਲ ਗਈਆਂ ਨੇ ਕੀ ਪ੍ਰਤਾਪ ਬਾਜਵਾ ਆਪਣੀ ਪੋਲਿਟੀਕਲ ਸਟੇਟ ਬਦਲਣ ਲੱਗੇ ਨੇ ਜਾਂ ਕਹਿ ਦਈਏ ਕਿ ਉਹਨਾਂ ਦਾ ਪੋਲਿਟੀਕਲ ਸਿਚੁਏਸ਼ਨ ਜਿਹੜਾ ਆ ਉਹ ਜਿਵੇਂ ਹੀ ਦਪ੍ਰੀਤ ਹੋਣ ਲੱਗਿਆ ਆ ਕਿ ਕਾਂਗਰਸ ਛੱਡ ਕੇ ਬੀਜੇਪੀ ਵੱਲ ਨੂੰ ਚੱਲੇ ਪ੍ਰਤਾਪ ਬਾਜਵਾ ਬੜੇ ਸਵਾਲ ਖੜੇ ਹੋ ਰਹੇ ਆ ਇਹ ਸਵਾਲ ਖੜੇ ਕਿਉਂ ਹੋਏ ਨੇ ਸੀਐਮ ਭਗਵੰਤ ਮਾਨ ਲੰਗੇ ਦੇਣੀ ਵਿਧਾਨ ਸਭਾ ਸੈਸ਼ਨ ਦੇ ਵਿੱਚ ਕਾਲੀਆਂ ਐਨਕਾਂ ਲਾ ਕੇ ਤੇ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਵੱਧਦੇ ਨਜ਼ਰ ਆਏ ਨੇ ਉਸ ਦਰਮਿਆਨ ਜਦੋਂ ਇਹ ਗੱਲ ਆਖੀ ਗਈ ਕਿ ਆਮ ਆਦਮੀ ਪਾਰਟੀ ਦੇ ਬੜੇ ਲੀਡਰ ਉਹਨਾਂ ਦੇ ਲਿੰਕ ਦੇ ਵਿੱਚ ਨੇ ਜਾਂ ਕਹਿディー ਕਾਂਗਰਸ ਦੇ ਲਿੰਕ ਦੇ ਵਿੱਚ ਨੇ ਇਹਦੇ ਜਵਾਬ ਦੇ ਵਿੱਚ ਸੀਐਮ ਭਗਵੰਤ ਮਾਨ ਨੇ ਬੜੇ ਤੀਬਰਤਾ ਦੇ ਨਾਲ ਇੱਕ ਗੱਲ ਆਖੀ ਜੋ ਪ੍ਰਤਾਪ ਸਿੰਘ ਬਾਜਵਾ ਨੂੰ ਲਾਜਵਾਬ ਕਰ ਦਿੰਦੀ ਹੈ ਕੀ ਗੱਲ ਸੀ ਆਓ ਸੁਣਦੇ ਹਾਂ ਜੇ ਪਾ ਗੱਲ ਕਰੀਏ ਪੰਜਾਬ ਦੀ ਵਿਰੋਧੀ ਪਾਰਟੀ ਦੀ ਬੈਠੇ ਮੇਰੇ ਸਾਥੀ ਕਾਂਗਰਸ ਵਾਲੇ ਇਹਨਾਂ ਕੋਲੇ ਇਹ ਤੋਂ ਬਿਨਾ ਕੰਮ ਹੀ ਕੋਈ ਨਹੀਂ ਹੈਗਾ 35 ਮੇਰੇ ਸੰਪਰਕ ਚ ਨੇ 34 ਮੇਰੇ ਬੰਦੇ ਹੋਰ ਕੋਲ ਨੇ 33 ਇਹਨਾਂ ਕੋਲੇ ਨੇ ਇਹ 33 34 ਚੱਕਰ ਚ ਫਸ ਗਏ ਇਹਨਾਂ ਨੇ ਕਦੇ ਕਿਹਾ ਹੋਵੇ ਵੀ ਪ੍ਰਧਾਨ ਮੰਤਰੀ ਕੋਲੇ ਉੱਥੇ ਚੱਲੀਏ ਰਾਹੁਲ ਗਾਂਧੀ ਨੂੰ ਤੁਹਾਡੇ ਵੱਡੇ ਲੀਡਰ ਨੇ ਨੈਸ਼ਨਲ ਲੀਡਰ ਨੇ ਉੱਥੇ ਲੈ ਚੱਲੀਏ ਕਦੇ ਉੱਥੇ बह के गल कर ली उन्होंने ना, भी आ कर रहे हो ना ये संपर्क साधन से लगे हुए ने आपद्या संपर्क है ने। नहीं, नहीं जो जो सह चक्की है उन्हें लगे लगे ला छह महीने नहीं कटता भगवंत मान छे महीने बाद कहते लसाल तो नहीं कटा यह जिम्मे आप किमार बुजुर्ग नहीं कहें स्याल नहीं कटा फिर क ਬਾ ਗਿਆ ਲੈ 2 ਸਾਲਾਂ ਚ ਜੋ 2 ਸਾਲ ਹੋ ਗਏ ਦਿੱਲੀ ਦੇ ਇਲੈਕਸ਼ਨਾਂ ਨੂੰ ਅਗਲੇ ਦਿਨ ਹੀ ਬਦਲ ਦੇਣਗੇ ਦਿੱਲੀ ਦੇ ਇਲੈਕਸ਼ਨਾਂ ਵੀ ਲੰਘ ਗਏ ਬਾ ਥੋੜਾ ਟਾਈਮ ਹੀ ਰਹਿ ਗਿਆ ਕਹਤਾ ਇਹਨੂੰ ਵੀ ਭਾਈ ਬਸ ਤਿਆਰੀ ਕਰ ਲਗੋ ਬਿਸਤਰੇ ਵਗੈਰਾ ਗੋਲ ਕਰ ਲਾ ਐਨੇ ਬਿਸਤਰੇ ਵੀ ਹੈ ਨਹੀਂ ਮੇਰੇ ਕੋਲ ਜਿਹੜੇ ਗੋਲ ਹੋਣ ਉਹ ਭਾਈ ਆਪ ਦੀ ਪੀੜੀ ਧਲੇ ਸੋਟਾ ਫੇਰ ਲੋ ਤੀਜੀ ਵਾਰ ਜ਼ੀਰੋ ਆ ਗਈ ਉੱਥੇ ਤੁਸੀਂ ਆਪ ਦੇ ਆਪ ਦੇ ਨਾਲ ਸੰਪਰਕ ਕਰੋ ਜਾਂ ਲੋਕਾਂ ਨਾਲ ਸੰਪਰਕ ਕਰੋ ਜੋ ਪੰਜਾਬ ਦੇ ਵਿੱਚ ਤੁਸੀਂ ਹਾਲ ਕੀਤਾ ਉਸੇ ਕਰਕੇ ਸ assi ਆਏ ਆ ਜੇ ਇੰਨਾ ਧਿਆਨ ਦਿੱਤਾ ਹੁੰਦਾ ਨਾ ਪੰਜਾਬ ਦਾ ਤਾਂ ਸ਼ਾਇਦ ਸਾਨੂੰ ਕੀ ਲੋੜ ਸੀ ਇੱਧਰ ਇਸ ਲਾਈਨ 'ਚ ਆਉਣ ਦੀ ਜਾਂ ਸਾਡੇ ਤੇ ਲੋਕ ਕਿਉਂ ਵਿਸ਼ਵਾਸ ਕਰਦੇ ਤੁਸੀਂ ਕਹਿੰਦੇ ਮੈਂ ਉਹਨੂੰ ਚਿੱਠੀ ਪਾਈ ਮੈਂ ਇਹਨੂੰ 14 ਚਿੱਠੀਆਂ ਪਾਈਆਂ ਉਹਨੂੰ 15 ਪਾਈਆਂ ਉਹ ਮਰੇ ਤੁਹਾਡਾ ਆਪਦਾ ਮੁੱਖ ਮੰਤਰੀ ਕਹਿੰਦੇ ਰਹੇ ਇਹਨਾਂ ਚਿੱਠੀਆਂ ਨੂੰ ਮੈਂ ਸੀਰੀਅਸ ਹੀ ਲੈਂਦਾ ਮੈਂ ਡਸਟਬਿਨ 'ਚ ਸੜ ਦੇਣਾ ਉਹਨਾਂ ਤੁਹਾਡਾ ਆਪਣਾ ਮੁੱਖ ਮੰਤਰੀ ਕੈਪਟਨ ਮਹਿੰਦਰ ਸਿੰਘ ਕਿੰਨੇ ਕਿੰਨੇ ਮਹੀਨੇ ਤੁਹਾਨੂੰ ਮਿਲਦਾ ਨਹੀਂ ਰਿਹਾ 10 10 12 ਵਾਰ ਹੀ ਗਿਆ ਹੁਣ 5 ਸਾਲ ਚ ਮਾਨਾ ਪੁੱਤੋਂ ਪੰਜਾਬ ਚ 10 12 ਵਾਰ ਉਹ ਵੀ ਕਿੱਦੇ ਕੋਈ ਬਹੁਤ ਜ਼ਿਆਦਾ ਕਰਾਈਸਿਸ ਹੋ ਗਿਆ ਜਿਵੇਂ ਉੱਧਰ ਮਾਝੇ ਚ ਜਰੀਲੀ ਸ਼ਰਾਬ ਨਾ ਮੋਤਾ ਹੋ ਕੇ ਜੇ ਉੱਥੇ ਗਿਆ ਸੀ ਮਾਨਸਾ ਇੱਕ ਵਾਰੀ ਕੋਈ ਪ੍ਰੋਗਰਾਮ ਸੀ ਕਿਸਾਨਾਂ ਦੇ ਕਰਜ਼ੇ ਦਾ ਉੱਥੇ ਮੇਰੇ ਖਿਆਲ ਸੀ ਆਜਾ ਫਿਰ ਪਟਿਆਲੇ ਆਪਣੇ ਮਾਤਾ ਜੀ ਦੇ ਭੋਗ ਤੇ ਗਏ ਸੀ ਮਤਲਬ ਜਿਵੇਂ ਹੁੰਦਾ ਨਹੀਂ ਡਿਸਕਵਰੀ ਚੈਨਲ ਤੇ कि ये भारत के उत्तरी क्षेत्रों में कभी कभी देखा जाता है ये कद कदे कदे देखे जाते ने अज उ देखा गया एक कांग्रेसी, एक कांग्रसी अज इधर भी लेंगे कमाल है इधर गए देखो काम होना फिर यह थोड़िया आपधिया आबदे आबदे आप पीढ़ी थले सोटा फेरो खेती का इना बुरा हाल क्यों होया ਜਦੋਂ ਖੇਤ ਫਗਰ ਸ਼ੋਇਆ ਸੀਗਾ ਦਿੱਲੀ ਵਾਲਾ ਉਸ ਵੇਲੇ ਮੁੱਖ ਮੰਤਰੀ ਕੌਣ ਸੀ ਕਪਟਨ ਸਾਹਿਬ ਇੱਕ ਵਾਰੀ ਵੀ ਨਹੀਂ ਗਏ ਮਿਲ ਮੋਦੀ ਨੂੰ ਹਜੇ ਅਸੀਂ ਤਾਂ ਹਜੇ 25 ਦਸੰਬਰ ਨੂੰ ਪਾਰਲੀਮੈਂਟ ਦੇ ਵਿੱਚ ਭਾਜ ਪੈਸਾ ਦੀ ਜਨਮਤੀ ਸੀ ਅਸੀਂ ਤਾਂ ਉੱਥੇ ਤਖਤੀਆਂ ਲੈ ਕੇ ਖੜ ਗਏ ਸੀ ਕਿ ਜੀ ਮਹੀਨਾ ਹੋ ਗਿਆ ਉਸ ਵੇਲੇ ਮਹੀਨਾ ਨਹੀਂ ਹੋਇਆ ਸੀ 26 ਨਵੰਬਰ ਨੂੰ ਲੱਗਿਆ ਸੀ ਮੋਰਚਾ ਕਿ ਜੀ ਮੀਨਾ ਹੋ ਗਿਆ ਜੀ ਉਹ ਠੰਡ ਚ ਬੈਠੇ ਨੇ ਉਹਨਾਂ ਦਾ ਕੁਝ ਦੇਖ ਲਓ ਮਝਾਲਾ ਇਹਨਾਂ ਵੱਲੋਂ ਕੋਈ ਗੱਲਬਾਤ ਕੀਤੀ ਗਈ ਹੋਵੇ ਹਾਂ ਦਿੱਲੀ ਜਾਂਦੇ ਰਹੇ ਆਪਣੇ ਆਕਾਮਾਂ ਨੂੰ ਮਿਲ ਕੇ ਵਾਪਸ ਆਉਂਦੇ ਰਹੇ